ਪੰਜਾਬ ਦੀ RajyaSabha ਸੀਟ ਦੇ ਲਈ election ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਸੰਜੀਵ ਅਰੋੜਾ ਦੇ ਅਸਤੀਫੇ ਤੋਂ ਬਾਅਦ ਖਾਲੀ ਸੀਟ ਦੇ ਲਈ ਚੋਣ ਹੋ ਰਹੀ ਹੈ। 13 ਅਕਤੂਬਰ ਨੂੰ ਨੋਮੀਨੇਸ਼ਨ ਦੀ ਆਖਰੀ ਤਰੀਕ, 14 ਅਕਤੂਬਰ ਨੂੰ ਹੋਏਗੀ ਸਕਰੂਟਨੀ, 16 ਅਕਤੂਬਰ ਤੱਕ ਨਾਮ ਵਾਪਸ ਲੈ ਸਕਦੇ ਨੇ ਉਮੀਦਵਾਰ। ਤਾਂ 24 ਅਕਤੂਬਰ ਨੂੰ RajyaSabha ਦੀ ਸੀਟ ਦੇ ਲਈ VOTING ਹੋਏਗੀ, 24 ਅਕਤੂਬਰ ਨੂੰ ਹੀ ਨਤੀਜਿਆਂ ਦਾ ਐਲਾਨ ਹੋਏਗਾ। ਆਪ ਦੇ ਵੱਲੋਂ ਰਾਜਿੰਦਰ ਗੁਪਤਾ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ। ਕਾਂਗਰਸ, ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅਜੇ ਚੋਣ ਲੜਨ ਸੰਬੰਧੀ ਕੋਈ ਫੈਸਲਾ ਨਹੀਂ ਲਿਆ। ਪੰਜਾਬ 'ਚ ਫਿਲਹਾਲ ਸਾਰੇ 6 RajyaSabha ਮੈਂਬਰ, ਜਿਸ ਤਰੀਕੇ ਦੇ ਨਾਲ ਰਾਜਿੰਦਰ ਗੁਪਤਾ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਰਾਜਿੰਦਰ ਗੁਪਤਾ ਦੀ ਜਿੱਤ ਵੀ ਤੈਅ ਮੰਨੀ ਜਾ ਰਹੀ ਹੈ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਜੁੜੇ ਨੇ। ਤਾਂ ਮਨਜੋਤ, aam aadmi party ਦੇ ਉਮੀਦਵਾਰ ਰਾਜਿੰਦਰ ਗੁਪਤਾ ਜਿਹੜੇ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਤੇ ਲਗਭਗ ਜਿੱਤ ਤਾਂ ਪੱਕੀ ਹੈ। ਦੂਜੀਆਂ ਪਾਰਟੀਆਂ ਦੀ ਕੀ ਰਾਏ ਹੈ, ਫਿਲਹਾਲ ਕੀ ਜਾਣਕਾਰੀ?
ਹਾਂ ਬਿਲਕੁਲ ਤਮਨ, ਜਿਸ ਤਰੀਕੇ ਦੇ ਨਾਲ ECI ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ ਤਾਂ ਉਸ ਹਿਸਾਬ ਦੇ ਨਾਲ ਚੱਲੀ ਤਾਂ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ, ਰਜਿੰਦਰ ਗੁਪਤਾ ਦੀ ਜਿਹੜੀ ਜਿੱਤ ਹੈ ਉਹ ਕਿਸ ਤਰੀਕੇ ਦੇ ਨਾਲ ਤੈਅ ਮੰਨੀ ਜਾ ਰਹੀ ਹੈ। ਔਰ ਹਾਲਾਂਕਿ ਬਾਕੀਆਂ ਵੱਲੋਂ ਵੀ ਇਹੀ ਜਿਹੜਾ ਲਗਾਤਾਰ ਰਾਏ ਜਿਹੜੀ ਹੈ ਔਰ ਅੰਦਾਜ਼ਾ ਇਹ ਵੀ ਦਿੱਤਾ ਜਾ ਰਿਹਾ। ਔਰ ਜਿਹੜੀ ਇਸ ਦੇ ਵਿੱਚ ਮਹੱਤਵਪੂਰਨ ਜਿਹੜੀਆਂ ਤਰੀਕਾਂ ਨੇ ਉਸ ਦੇ ਵਿੱਚ ਇਹ ਦੇਖ ਲਈ ਤਾਂ 14 ਅਕਤੂਬਰ ਨੂੰ ਸਕਰੂਟਨੀ ਦੇ ਲਈ, ਨੋਮੀਨੇਸ਼ਨ ਦੀ ਸਕਰੂਟਨੀ ਦੇ ਲਈ ਡੇਟ ਐਲਾਨੀ ਗਈ। ਉਸ ਤੋਂ ਇਲਾਵਾ ਜਿਹੜੀ 16 ਅਕਤੂਬਰ ਜਿਹੜੀ ਹੈ ਉਹ ਕੈਂਡੀਡੇਟ ਦਾ ਜਿਹੜਾ ਨਾਮ ਹੈ ਉਹ ਵਿਡਰਾਲ ਕਰਨ ਦੇ ਲਈ ਹੋਵੇਗੀ। ਔਰ ਉਸ ਤੋਂ ਇਲਾਵਾ 24 ਅਕਤੂਬਰ ਨੂੰ ਪੋਲਿੰਗ ਜਿਹੜੀ ਡੇਟ ਹੈ ਉਹ ਐਲਾਨੀ ਗਈ ਹੈ। ਇਸ ਤੋਂ ਇਲਾਵਾ 28 ਤਰੀਕ ਜਿਹੜੀ ਹੈ, ਯਾਨੀ ਕਿ 28 ਅਕਤੂਬਰ ਨੂੰ election ਪ੍ਰੋਸੈਸ ਜਿਹੜਾ ਉਹ ਕੰਪਲੀਟ ਹੋਣਾ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਕਰ ਕਰ ਲਈ ਤਾਂ 9 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ ਪੋਲਿੰਗ ਹੈ ਉਹ ਕੀਤੀ ਜਾਣੀ ਹੈ। ਔਰ ਸੰਜੀਵ ਅਰੋੜਾ ਦੇ ਵੱਲੋਂ ਜਿਹੜਾ ਰੈਜ਼ਿਗਨੇਸ਼ਨ ਦਿੱਤਾ ਗਿਆ ਸੀ RajyaSabha ਮੈਂਬਰ ਵੱਲੋਂ, ਤਾਂ ਉਸ ਦੇ ਉੱਤੇ ਹੀ ਹੁਣ election ਹੋਣੀ। ਹਾਲਾਂਕਿ ਅੱਜ ਜਿਹੜਾ ECI ਵੱਲੋਂ ਨੋਟੀਫਿਕੇਸ਼ਨ ਐਲਾਨ ਕਰ ਦਿੱਤਾ ਗਿਆ ਔਰ ਅੱਜ ਤੋਂ ਹੀ ਇੱਕ ਤਰ੍ਹਾਂ ਦੀ ਲਾਲ ਜੇਕਰ ਦੇਖਿਆ ਜਾਵੇ ਤਾਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂਆਤ ਉਹਨਾਂ ਦੀ ਹੋ ਚੁੱਕੀ ਹੈ ਔਰ ਅੱਗੇ ਦੀ ਕਾਰਵਾਈ ਜਾਂ ਅੱਗੇ ਦੀ ਪ੍ਰਕਿਰਿਆ ਜਿਹੜੀ ਹੈ ਉਹ ਆਰੰਭ ਕਰ ਦਿੱਤੀ ਗਈ ਹੈ। ਜੀ ਅਮਨ।
ਲਾਜ਼ਮੀ ਤੌਰ ਦੇ ਉੱਤੇ ਮਨਜੋਤ, ਕਿਉਂਕਿ aam aadmi party ਦਾ ਫਿਲਹਾਲ ਤੱਕ ਜੇਕਰ ਅਸੀਂ, ਕਿਉਂਕਿ ਨੰਬਰ ਦੇ ਉੱਤੇ ਹੀ ਇਹ ਜਿਹੜੀ ਚੋਣ ਹੈ ਉਹ ਟਿਕੀ ਹੁੰਦੀ ਹੈ, ਕਿਉਂਕਿ ਲੋਕ ਤਾਂ ਵੋਟ ਸਿੱਧੇ ਤੌਰ ਦੇ ਉੱਤੇ ਪਾਉਂਦੇ ਨਹੀਂ, ਤਾਂ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ aam aadmi party ਦਾ ਪਲੜਾ ਭਾਰੀ ਹੈ। ਪਰ ਜਿਸ ਤਰੀਕੇ ਦੇ ਨਾਲ aam aadmi party ਹੁਣ ਤੱਕ ਦੇ ਦਾਅਵੇ ਕਰਦੀ ਰਹੀ ਹੈ ਕਿ ਜਿਹੜੇ ਖਾਸ ਤੌਰ ਦੇ ਉੱਤੇ ਦਰੀਆਂ ਵਿਛਾਉਣ ਵਾਲੇ ਨੇ, ਗਰਾਊਂਡ ਦੇ ਉੱਤੇ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਅਸੀਂ ਮੌਕਾ ਦੇਵਾਂਗੇ, ਪਰ ਫਿਲਹਾਲ ਤੱਕ ਹੁਣ ਤੱਕ ਤਾਂ ਹੁੰਦਾ ਨਜ਼ਰ ਨਹੀਂ ਆਇਆ। ਨਾ ਕੋਈ ਪੰਜਾਬ ਦਾ ਦਰਦੀ, ਨਾ ਕੋਈ ਪੰਜਾਬ ਦੇ ਲਈ ਜਿਸ ਨੇ ਆਪਣਾ ਸਭ ਕੁਝ ਨਿਸ਼ਾਵਰ ਕਰ ਦਿੱਤਾ ਹੋਏ RajyaSabha ਦੇ ਲਈ ਉਸ ਨੂੰ ਭੇਜਿਆ ਗਿਆ।
ਬਿਲਕੁਲ ਅਮਨ, ਤਾਂ ਇਹ ਲਗਾਤਾਰ ਜ਼ਿਕਰ ਤਾਂ ਜਿਹੜਾ ਹੁੰਦਾ ਰਹਿੰਦਾ ਔਰ ਹਾਲਾਂਕਿ ਇਸ ਚੀਜ਼ ਦਾ ਵਿਰੋਧ ਵੀ ਜਿਹੜਾ ਹੈ ਉਹ ਲਗਾਤਾਰ ਜਿਹੜੀਆਂ ਗਰਾਊਂਡ ਦੇ ਉੱਤੇ ਉਹ ਜਥੇਬੰਦੀਆਂ ਨੇ ਜਿਹੜੀਆਂ ਲਗਾਤਾਰ ਕੰਮ ਕਰਦੀਆਂ ਨੇ, ਫਿਰ ਚਾਹੇ ਉਹ ਕੁਝ NGOs ਹੋਣ ਜਾਂ ਸਮਾਜ ਸੇਵੀ ਸੰਸਥਾਵਾਂ ਹੋਣ ਜਾਂ ਕੋਈ ਅਜਿਹੇ ਇਨਸਾਨ ਹੋਣ ਜਿਨ੍ਹਾਂ ਵੱਲੋਂ ਲਗਾਤਾਰ ਉਸ ਗਰਾਊਂਡ ਦੇ ਉੱਤੇ ਕੰਮ ਕੀਤਾ ਗਿਆ ਹੋਵੇ, ਲੋਕਾਂ ਦੀ ਮਦਦ ਕੀਤੀ ਗਈ ਹੋਵੇ, ਪਰ ਇਹ ਵਿਰੋਧ ਜਿਹੜਾ ਹੈ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਇਹ ਲਗਾਤਾਰ ਚੱਲਦਾ ਰਹਿੰਦਾ ਕਿ aam aadmi party ਲਗਾਤਾਰ ਪਹਿਲਾਂ ਤਾਂ ਇੱਕ ਵਾਅਦੇ ਕਰਦੀ ਆਉਂਦੀ ਸੀਗੀ ਕਿ ਅਸੀਂ ਹੇਠਲੇ ਇਨਸਾਨ ਉੱਤੇ ਤੱਕ ਲੈ ਕੇ ਜਾਵਾਂਗੇ ਔਰ ਕਿਉਂਕਿ aam aadmi party ਦੀ ਸਰਕਾਰ, ਪਰ ਜਿਵੇਂ ਜਿਵੇਂ ਪੁਰਾਣਾ ਇਤਿਹਾਸ ਦੇਖ ਲਈ 21 ਤੋਂ ਬਾਅਦ ਲਗਾਤਾਰ ਜਿਹੜੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਨੇ ਉਹ ਹਾਲਾਂਕਿ ਸਰਮਾਏਦਾਰ ਪਰਿਵਾਰਾਂ ਦੇ ਵਿੱਚੋਂ ਨੇ, ਜਿਨ੍ਹਾਂ ਦੇ ਵਿੱਚ ਹੁਣ ਸੰਜੀਵ ਅਰੋੜਾ ਦਾ ਜ਼ਿਕਰ ਕਰ ਰਹੀ, ਉਸੇ ਤਰੀਕੇ ਦੇ ਨਾਲ ਰਜਿੰਦਰ ਗੁਪਤਾ ਦਾ ਜ਼ਿਕਰ ਕਰ ਰਹੀ ਹੈ ਔਰ ਇਹ ਪਿਛਲੇ ਤਮਾਮ ਉਹਨਾਂ ਅਹੁਦੇਦਾਰਾਂ ਦਾ ਜ਼ਿਕਰ ਕਰ ਰਹੀ ਜਿਹੜੇ aam aadmi party ਵੱਲੋਂ ਐਲਾਨੇ ਗਏ ਨੇ ਜਾਂ RajyaSabha ਮੈਂਬਰ ਵੱਲੋਂ ਨੋਮੀਨੇਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਦਾ ਜ਼ਿਕਰ ਜਿਹੜਾ ਉਹ ਲਗਾਤਾਰ ਹੁੰਦਾ ਹੈ।
ਜੀ ਜੀ ਮਨਜੋਤ,
ਤਾਂ ਹਾਲਾਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਤਸਵੀਰ ਰਹਿਣ ਵਾਲੀ ਹੈ ਇਹ ਹਾਲਾਂਕਿ ਦੇਖਣਾ ਹੋਵੇਗਾ।
ਜੀ ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਜੀ ਅਮਨ।
ਤਾਂ ਫਿਲਹਾਲ ਇਸ ਵਕਤ ਰਾਜਿੰਦਰ ਗੁਪਤਾ, ਜਿਨ੍ਹਾਂ ਦੀ ਲਗਭਗ ਜਿੱਤ ਜਿਹੜੀ ਉਹ ਤੈਅ ਮੰਨੀ ਜਾ ਰਹੀ ਹੈ, 13 ਅਕਤੂਬਰ ਨੋਮੀਨੇਸ਼ਨ ਦੀ ਆਖਰੀ ਤਰੀਕ ਰਹੇਗੀ, 24 ਅਕਤੂਬਰ ਨੂੰ VOTING ਹੋਏਗੀ ਤੇ 24 ਅਕਤੂਬਰ ਨੂੰ ਹੀ ਨਤੀਜਿਆਂ ਦਾ ਐਲਾਨ ਜਿਹੜਾ ਉਹ ਕੀਤਾ ਜਾਏਗਾ।